ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿਸ਼ਲੇ ਦੇਨੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਕਮੇਟੀ ਵੱਲੋਂ ਤਿੰਨੇ ਤਖਸਾਲ ਸਭਾਨਾਂ ਦੇ ਜਥੇਦਾਰਾਂ ਨੂੰ ਦਲੀਲ ਕਰਕੇ ਔਰ ਉਹਨਾਂ ਨੂੰ ਬੜੀ ਨਰਾਦਰੀ ਦੇ ਨਾਲ ਸੇਵਾ ਮੁਕਤ ਕਰ ਦਿੱਤਾ ਗਿਆ ਸਾਡੀਆਂ ਤਖਤਾਂ ਦੇ ਸੰਸਦ ਸਭਾਨਾਂ ਦੀਆਂ ਪਦਵੀਆਂ ਜਿਥੇ ਤਖਤ ਸਾਡੇ ਸੁਪਰੀਮ ਹੈ ਉੱਥੇ ਤਖਤਾਂ ਦੇ ਦੇਸ਼ੇਦਾਰ ਵੀ ਧਾਰਮਿਕ ਹਸਤੀਆਂ ਦੇ ਤੌਰ ਤੇ ਸਾਡੇ ਸੁਪਰੀਮ ਹੈ ਪਾਕਿਸਤਾਨ ਦੇ ਸੰਸ੍ਹਾਬਾਨਾਂ ਨੂੰ ਡਿਸਟੈਂਕ ਨਾਲ ਜਲੀਲ ਕੀਤਾ ਗਿਆ ਅਪਮਾਨਿਤ ਕੀਤਾ ਗਿਆ ਉਹਨਾਂ ਦਾ ਉਹਦੇ ਨਾਲ ਹਰ ਸਿੱਖ ਦਾ ਹਰ ਦਾ ਦੁਖੀ ਹੋਇਆ ਜਿਸ ਲਈ ਸੰਸਮਾਜ ਨੇ ਹੰਗਸਿੰਘ ਦੇਥੇ ਬੰਦੀਆਂ ਦਮਦਮੇ ਟਕਸਾਲ ਵੱਲੋਂ 14 ਮਾਰਚ ਨੂੰ ਸ਼੍ਰੀ ਅਨੰਦਪੁਰ ਸਾਹਿਬ ਪੰਥਕਾ ਇਕੱਠ ਕੀਤਾ ਗਿਆ ਸੀ ਇਸ ਵਿੱਚ ਫੈਸਲਾ ਲਿਆ ਗਿਆ ਸੀ ਕਿ ਤਿੰਨੇ ਫਕਤਾਂ ਦੇ ਜਥੇਦਾਰ ਸਹਿਬਾਨਾਂ ਨੂੰ ਬਹਾਲ ਕਰੋ ਜਿਹੜੀਆਂ ਨੁਕਤੇਆਂ ਕੀਤੀਆਂ ਉਹਨਾਂ ਨੂੰ ਰੱਦ ਕਰੋ ਵਰਨਾ 28 ਮਾਰਚ ਨੂੰ ਜਿਸ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਜਿਲਾਸ ਸ੍ਰੀ ਅਮਰitsar ਸਾਹਿਬ ਦੀ ਧਰਤੀ ਤੇ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਉੱਥੇ ਅਸੀਂ ਰੋਸ ਧਰਨਾ ਦੇਾਂਗੇ ਅਜੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਆਪਣਾ ਫੈਸਲਾ ਵਾਪਸ ਨਹੀਂ ਲਿਆ ਜੋ ਅਪੀਲ ਕੀਤੀ ਗਈ ਸੀ ਉਸਾਂ ਨਾਲ ਬੁਲਦੇ ਬੁਤਪਨ ਦੇ ਆਪਾਰ ਦੇ ਵਿੱਚ ਪੂਰੀਆਂ ਤਿਆਰੀਆਂ ਚੱਲ ਰਹੀਆਂ ਔਰ ਸੰਗਤਾਂ ਦੇ ਥਾਂ-ਥਾਂ ਤੋਂ ਸੁਨੇਹੇ ਆ ਰਹੇ ਆ ਔਰ ਸੰਗਤਾਂ ਆਉਣ ਵਾਸਤੇ ਪੂਰੀ ਤਿਆਰੀ ਕਰ ਰਹੀਆਂ ਉਹਦੇ ਲਈ ਅੱਜ ਅਸੀਂ ਦੋਦਮਦਵੀ ਟਕਸਾਲ ਦਾ ਇਹ ਸਥਾਨ ਗੁਰਦੁਆਰਾ ਬਾਬੇ ਸ਼ਹੀਦ ਅਸਰ ਮਸਤੂਰਾ ਇੱਥੇ ਵੀ ਅੱਜ ਅਸੀਂ ਵੱਖ-ਵੱਖ ਸੰਤਾ ਮਹਾਂਪੁਰਖਾਂ ਦੀ ਵੱਖ-ਵੱਖ ਜਿੰਨੇ ਵੀ ਆਗੂ ਹੈ ਉਹਨਾਂ ਦੀ ਮੀਟਿੰਗ ਸੱਦੀ ਸੀ ਉਹਨਾਂ ਦੇ ਵਿੱਚ ਬੈਠ ਕੇ ਸੰਗਤ ਲੈ ਆਉਣ ਲਈ ਵਿਚਾਰ-ਵਟਾਂਦਰਾ ਕੀਤਾ ਗਿਆ ਕਿ ਸੰਗਤ ਨੂੰ ਕਿਵੇਂ ਉੱਥੇ ਪਹੁੰਚਾਉਣਾ ਕਿਵੇਂ ਸੰਗਤਾਂ ਨੂੰ ਲੈ ਕੇ ਆਉਣਾ ਮੇਰੀ ਅਪੀਲ ਹੈ ਸਮੁੱਚੀਆਂ ਸੰਗਤਾਂ ਨੂੰ ਕਿ 11 ਵਜੇ 28 ਤਾਰੀਖ ਨੂੰ ਹਮ ਹਮਾ ਕੇ ਸੰਗਤਾਂ ਉੱਤੇ ਪਹੁੰਚਣ ਤਾਂ ਕਿ ਅਸੀਂ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਮੈਂਬਰ ਹੈ ਉਹਨਾਂ ਨੂੰ ਇਹ ਅਪੀਲ ਕਰੀ ਹੈ ਕਿ ਤੁਸੀਂ ਸਿੱਖਾਂ ਦੀ ਇਸ ਧਾਰਮਿਕ ਸੰਸਥਾ ਦੇ ਨੁਮਾਇੰਦੇ ਹੋ ਔਰ ਇਸ ਸਮੇਂ ਇਹ ਬਹੁਤ ਵੱਡਾ ਜੋ ਸਿੰਘ ਸਹਿਬਾਨਾਂ ਦੀਆਂ ਪਦਵੀਆਂ ਉਹਨਾਂ ਦਾ અપਮਾਨ ਹੋਇਆ ਤਖਤਾਂ ਦਾ ਵੀ ਸਨਮਾਨ ਨੂੰ ਵੱਡੀ ਠੇਸ ਲੱਗੀ ਆ ਤਖਤਾਂ ਦੀ ਮਾਨ ਮਿਰਾਦਾ ਦੀ ਵੀ ਉਲੰਘਣਾ ਹੋਈ ਆ ਇਸ ਕਰਕੇ ਉਸ ਫੈਸਲੇ ਨੂੰ ਸਾਰਾ ਇਜਲਾਸ ਜੋ ਐਗਜ਼ੀਕਟਿਵ ਦਾ ਫੈਸਲਾ ਉਸ ਨੂੰ ਰੱਦ ਕਰਕੇ ਇਹਨਾਂ ਤਿੰਨ ਸਿੰਘ ਸਹਿਬਾਨਾਂ ਨੂੰ ਦੁਬਾਰਾ ਬਹਾਲ ਕੀਤਾ ਜਾਏ ਸਾਡਾ ਇਹ ਮੁੱਖ ਪ੍ਰੋਗਰਾਮ ਮੁੱਖ ਡੰਡਾ ਅਸੀਂ ਰੱਖਿਆ ਦੂਸਰਾ ਅਸੀਂ ਇਹ ਅਪੀਲ ਕੀਤੀ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੰਘ ਸਹਿਬਾਨਾਂ ਦੀ ਨੁਕਤੀ ਅਤੇ ਵਿਦੈਗੀ ਉਸ ਲਈ ਇੱਕ ਵਿਧਾਨ ਬਣਾਇਆ ਜਾਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਇਸ ਸਤਕਾਰਯੋਗ ਪਦਵੀ ਜਾਂ ਹਸਤੀ ਦਾ ਕੋਈ ਨਰਾਦਰ ਨਾ ਹੋ ਸਕੇ ਹਾਂਜੀ ਮੈਂ ਬੇਨਤੀ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਗੁਰਧਾਮਾਂ ਦਾ ਪ੍ਰਬੰਧ ਕਰਦੀ ਹੈ ਗੁਰਸਥਾਨਾਂ ਦਾ ਪ੍ਰਬੰਧ ਕਰਦੀ ਹੈ ਜਿਹੜੇ ਮੁਲਾਜ਼ਮ ਰੱਖੇ ਜਾਂਦੇ ਆ ਉਹਨਾਂ ਨੂੰ ਲਾਉਣਾ ਜਾਂ ਜੇਕਰ ਕੋਈ ਉਹ ਕਾਨੂੰਨੀ ਲੰਘਣਾ ਕਰਦੇ ਆ ਉਹਨਾਂ ਨੂੰ ਨੋਟਿਸ ਦੇ ਕੇ ਉਹਨਾਂ ਨੂੰ ਸੇਵਾ ਮੁਕਤ ਕਰ ਸਕਦੇ ਆ ਪਰ ਤਖਤਾਂ ਦੀਆਂ ਪਦਵੀਆਂ ਸੁਪਰੀਮ ਹੈ ਤੁਸੀਂ ਦੇਖੋ ਸ਼੍ਰੋਮਣੀ ਕਮੇਟੀ ਹੀ ਉਹਨਾਂ ਨੂੰ ਨਿਯੁਕਤ ਕਰਦੀ ਹੈ ਸਾਰਿਆਂ ਦੀ ਰਾਇ ਨਾਲ ਜਦੋਂ ਉਹਨਾਂ ਨੂੰ ਕਿਸੇ ਤਖਤ ਸਾਭ ਦੀ ਸੇਵਾ ਤੇ ਸੁਭਾਇਮਾਨ ਕੀਤਾ ਜਾਂਦਾ ਨਾ ਸੰਗਤ ਸਾਭ ਦੀ ਉਸ ਸਮੇਂ ਸਾਰੀਆਂ ਸਿੱਖ ਸੰਪਰਦਾਵਾਂ ਸੰਤ ਸਮਾਜ ਨਿਹੰਗ ਸਿੰਘ ਜਥੇਬੰਦੀਆਂ ਸਿੰਘ ਸੁਭਾਵਾ ਉੱਥੇ ਪਹੁੰਚ ਕੇ ਉਹਨਾਂ ਨੂੰ ਸਿਰੋਪਾਉ ਦੰਦੀਆਂ ਉਹਨਾਂ ਨੂੰ ਸਨਮਾਨਿਤ ਕਰਕੇ ਫਿਰ ਉਸ ਪਦਵੀ ਦੇ ਉੱਤੇ ਸੁਭਾਇਮਾਨ ਕੀਤਾ ਜਾਂਦਾ ਬਿਠਾਇਆ ਜਾਂਦਾ ਪਰ ਇਸ ਵੇਲੇ ਇਸ ਤਰ੍ਹਾਂ ਨਹੀਂ ਕੀਤਾ ਗਿਆ ਜੇ ਸੰਗ ਸਹਿਬਾਨਾ ਨੂੰ ਤੁਸੀਂ ਲਾਉਣ ਵੇਲੇ ਇੰਨਾ ਸਨਮਾਨ ਦਿੰਦੇ ਹੋ ਸੰਗ ਸਹਿਬਾਨਾ ਨੂੰ ਸੇਵਾ ਮੁਕਤ ਕਰਨ ਵੇਲੇ ਵੀ ਉਹਨਾਂ ਦਾ ਸਨਮਾਨ ਪੂਰਵਕ ਬਧਾਈ ਹੋਣੀ ਚਾਹੀਦੀ ਹੈ ਉਹਨਾਂ ਨੂੰ ਇਸ ਤਰ੍ਹਾਂ ਤਾਂ ਕੋਈ ਦਫਤਰ ਦੇ ਵਿੱਚ ਆਮ ਦਫਤਰ ਦੇ ਵਿੱਚ ਕੋਈ ਕਰਮਚਾਰੀ ਕੋਈ ਪੀਐਨ ਵੀ ਲੱਗਾ ਹੋਇਆ ਕੋਈ ਚਪੜਾਸੀ ਵੀ ਲੱਗਾ ਹੋਇਆ ਛੋਟੀ ਤੋਂ ਛੋਟੀ ਪਦਵੀ ਤੇ ਉਸ ਨਾਲ ਵੀ ਇਹ ਡਬਤੀਰਾ ਨਹੀਂ ਕੀਤਾ ਜਾਂਦਾ ਤਖਤ ਸੁਪਰੀਮ ਹੈ ਤਖਤਾਂ ਦੀਆਂ ਧਾਰਮਿਕ ਹਸਤੀਆਂ ਸੁਪਰੀਮ ਹੈ ਇਸ ਕਰਕੇ ਤਖਤ ਸਹਿਬਾਨਾਂ ਦੇ ਸਤਕਾਰ ਦੀ پابੰਦ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਜਿਨਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੈ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਮੈਂ ਤਾਂ ਹਰ ਮੈਂਬਰ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਜੋ ਐਗਜ਼ੀਕਟਿਵ ਨੇ 9 ਮਾਰਚ ਨੂੰ ਫੈਸਲਾ ਕੀਤਾ ਉਸ ਨੂੰ ਤੁਰੰਤ ਰੱਦ ਕਰਾਓ ਤਾਂ ਕਿ ਤੁਸੀਂ ਆਪਣੇ ਫਰਜ਼ਾਂ ਦੀ ਪੂਰਤੀ ਕਰ ਸਕੋ ਹਰ ਮੈਂਬਰ ਦਾ ਫਰਜ਼ ਹੈ ਇਸ ਸਮੇਂ ਤੱਕ ਸਹਿਬਾਨਾਂ ਦੇ ਜਥੇਦਾਰ ਸਹਿਬਾਨਾਂ ਦੀ ਬਹਾਲੀ ਵਾਸਤੇ ਤਖਤਾਂ ਦੇ ਸਨਮਾਨ ਲਈ ਸਾਰੇ ਇੱਕ ਥਾਂ ਤੇ ਖੜੇ ਹੋਣ ਔਰ ਜੋ ਗਲਤ ਫੈਸਲਾ ਕੀਤਾ ਗਿਆ ਉਸ ਨੂੰ ਬਦਲਿਆ ਜਾਏ ਹਾਂ ਦੇਖੋ ਦਿੱਲੀ ਕਮੇਟੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਅਦ ਨਾ ਜੀ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਸਾਡੇ ਦਿੱਲੀ ਦੇ ਗੁਰਦੁਆਮਾਂ ਦਾ ਪ੍ਰਬੰਧ ਕਰਦੀ ਹੈ ਹੁਣ ਰਾਣਾ ਕਮੇਟੀ ਵੀ ਅਲੱਗ ਬਣ ਚੁੱਕੀ ਹੈ ਇਸ ਕਰਕੇ ਸਾਰੀਆਂ ਜਿੰਨੀਆਂ ਵੀ ਵੱਖ-ਵੱਖ ਗੁਰਸਥਾਨਾਂ ਦੀਆਂ ਪ੍ਰਬੰਧਕ ਕਮੇਟੀਆਂ ਇਸ ਤੋਂ ਇਲਾਵਾ ਜਥੇਬੰਦੀਆਂ ਆਸਿਕ ਸੰਪਰਦਾਵਾਂ ਸੰਤ ਸਮਾਜ ਹੈ ਨਿਹੰਗ ਸਿੰਘ ਜਥੇਬੰਦੀਆਂ ਸਿੰਘ ਸੁਭਾਵਾਂ ਸਾਰਿਆਂ ਦੀ رائے ਲੈਣੀ ਚਾਹੀਦੀ ਹੈ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਸਾਰਿਆਂ ਦੀ ਹਾਜ਼ਰੀ ਵਿੱਚ ਇਹ ਫੈਸਲੇ ਕਰਨੇ ਚਾਹੀਦੇ ਫੇਰ ਇਹ ਫੈਸਲੇ ਸਰਪ੍ਰੰਧ ਮੰਨੇ ਜਾਣਗੇ ਜੇ ਆਪਣੀ ਮਰਜ਼ੀ ਦੇ ਨਾਲ ਜਦੋਂ ਮਰਜ਼ੀ ਜਥੇਦਾਰ ਲਾਹਤਾ ਜਦੋਂ ਮਰਜ਼ੀ ਥੋਪਦਾ ਉਹ ਉਹਨਾਂ ਪਦਵੀਆਂ ਦਾ ਸਤਕਾਰ ਨਹੀਂ ਰਹੇਗਾ ਲੋਕਾਂ ਦੇ ਬਿਲਕੁਲ ਜਿਹੜੀ ਤੁਸੀਂ ਗੱਲ ਕਹੀ ਹੈ ਨਾ ਕਿ ਪਿਛਲੇ ਲੰਮੇ ਸੋ ਤੋਂ ਸਮੇ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੀ ਚੋਣ ਹੀ ਨਹੀਂ ਹੋਈ ਹੈ ਇਸ ਕਰਕੇ ਐਗਜ਼ੈਕਟਿਵ ਐਗਜ਼ੈਕਟਿਵ ਬਣੂ ਇਹ ਗੱਲ ਦਾ ਖਿਆਲ ਰੱਖਣਾ ਚਾਹੀਦਾ ਕਿ ਇਹ ਐਗਜ਼ੈਕਟਿਵ ਸਿੱਖ ਭਾਵਨਾਵਾਂ ਦੀ ਤਰਜਮਾਨੀ ਕਰਦੀ ਹੈ ਨਾ ਕਿ ਮਨਮਰਜ਼ੀ ਦੇ ਫੈਸਲੇ ਲਾਗੂ ਕਰਦੀ ਹੈ ਇਸੇ ਫੈਸਲੇ ਕਰਕੇ ਸੰਗਤਾਂ ਵਿੱਚ ਭਾਰੀ ਰੋਸ ਹੈ ਤੁਹਾਡੇ ਮਾਧਿਅਮ ਰਾਹੀਂ ਹਰ ਮੈਂਬਰ ਨੂੰ ਮੈਂ ਅਪੀਲ ਕਰਦਾ ਜਿੰਨੇ ਵੀ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੈ ਤਖਸੈਬਾਨਾਂ ਦੇ ਸਤਿਕਾਰ ਲਈ ਖੜੇ ਹੋਣ ਸਿੰਘ ਸਹਿਬਾਨਾਂ ਦੀਆਂ ਸਤਿਕਾਰਤ ਪਦਵੀਆਂ ਲਈ ਖੜੇ ਹੋਣ ਔਰ ਗੁਰੂ ਸਾਹਿਬ ਦੀ ਭੈ ਭਾਵਨਾ ਵਿੱਚ ਰਹਿ ਕੇ ਸਿੰਘ ਸਹਿਬਾਨਾਂ ਦੇ ਸਤਿਕਾਰ ਲਈ ਹਾ ਦਾ ਨਾਰਾ ਮਾਰਨ ਇਹ ਮੇਰੀ ਅਪੀਲ ਹੈ ਸਾਰਿਆਂ ਨੂੰ ਠੀਕ ਹੈ ਜੀ